ਪਿਆਰੇ ਕਿਸਾਨ ਵੀਰੋ, ਮੈਂ ਡਾਕਟਰ ਸੁਖਜੀਤ ਕੌਰ, ਜੋ ਕਿ ਫਲ ਵਿਗਿਆਨੀ ਦੇ ਤੌਰ ਤੇ ਆਪਣੀਆਂ ਸੇਵਾਵਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਖੇਤਰੀ ਖੋਜ ਕੇਂਦਰ ਗੁਰਦਾਸਪੁਰ ਵਿਖੇ ਨਿਭਾ ਰਹੀ ਹਾਂ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਕਣਕ ਅਤੇ ਝੋਨੇ ਦਾ ਫਸਲੀ ਰਵਾਇਤੀ ਚੱਕਰ ਜਿਹੜਾ ਚੱਲ ਰਿਹਾ ਹੈ, ਅਤੇ ਇਸ ਨਾਲ ਇਹ ਹੋ ਰਿਹਾ ਕਿ ਜਿਵੇਂ ਲਗਾਤਾਰ ਝੋਨੇ ਦੀ ਕਾਸ਼ਤ ਕਰਨ ਨਾਲ ਦਿਨ ਬ ਦਿਨ ਜਿਹੜਾ ਪਾਣੀ ਦਾ ਪੱਧਰ ਜਿਹੜਾ ਆ ਉਹ ਥੱਲੇ ਜਾ ਰਿਹਾ, ਅਤੇ ਇਸ ਕਰਕੇ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਫਸਲੀ ਵਿਭਿੰਨਤਾ ਅਪਣਾਉਣ ਦੀ ਲੋੜ ਹੈ, ਜਿਸ ਦੇ ਵਿੱਚ ਬਾਗਬਾਨੀ ਦਾ ਅਹਿਮ ਯੋਗਦਾਨ ਹੈ। ਅਤੇ ਬਾਗਬਾਨੀ ਨੂੰ ਪ੍ਰਫੁੱਲਿਤ ਕਰਨ ਲਈ ਸਾਨੂੰ ਜਿਹੜੇ ਆ ਇਸ ਮੌਸਮ ਦੇ ਵਿੱਚ ਜਿਹੜੇ ਫਲਦਾਰ ਬੂਟੇ ਜਿਹੜੇ ਆ ਉਹ ਲਗਾਉਣੇ ਚਾਹੀਦੇ ਨੇ। ਵੈਸੇ ਤਾਂ ਜਿਹੜੇ ਇਸ ਮੌਸਮ ਦੇ ਵਿੱਚ ਸਦਾ ਬਹਾਰੀ ਫਲਦਾਰ ਬੂਟੇ ਲਗਾਉਣ ਦੀ ਸਿਫਾਰਿਸ਼ ਕੀਤੀ ਗਈ ਹੈ। ਇਹਨਾਂ ਫਲਦਾਰ ਬੂਟਿਆਂ ਤੋਂ ਇਲਾਵਾ ਜਿਵੇਂ ਅਸੀਂ ਆਪਾਂ ਇਹ ਕਹਿ ਸਕਦੇ ਹਾਂ ਕਿ ਇਹ ਤੋਂ ਸਾਨੂੰ ਪੌਸ਼ਟਿਕ ਤੱਤਾਂ ਦੀ ਪੂਰਤੀ ਵੀ ਹੁੰਦੀ ਹੈ, ਜਿਸ ਨਾਲ ਰੋਜ਼ਾਨਾ ਫਲ ਮਿਲਦੇ ਰਹਿੰਦੇ ਹਨ। ਅਤੇ ਵੈਸੇ ਪੰਜਾਬ khetibarhi ਯੂਨੀਵਰਸਿਟੀ ਲੁਧਿਆਣਾ ਵੱਲੋਂ ਸਦਾ ਬਹਾਰੀ ਫਲਦਾਰ ਬੂਟਿਆਂ ਦੇ ਦੋ ਸਮੇਂ ਲਗਾਉਣ ਦੇ ਦੋ ਸਮੇਂ ਨਿਰਧਾਰਤ ਕੀਤੇ ਗਏ ਹਨ। ਪਹਿਲਾ ਸਮਾਂ ਫਰਵਰੀ ਮਾਰਚ ਅਤੇ ਦੂਸਰਾ ਸਤੰਬਰ ਅਤੇ ਅਕਤੂਬਰ। ਸਦਾ ਬਹਾਰੀ ਫਲਦਾਰ ਬੂਟੇ ਜਿਵੇਂ ਕਿ ਅੰਬ, ਲੀਚੀ, ਅਮਰੂਦ, ਪਪੀਤਾ, ਜਾਮਨ, ਚੀਕੂ ਆਦਿ ਲਗਾਉਣ ਦੀ ਸਿਫਾਰਿਸ਼ ਕੀਤੀ ਗਈ ਹੈ। ਇਹਨਾਂ ਸਦਾਬਹਾਰੀ ਫਲਦਾਰ ਬੂਟਿਆਂ ਦੀ ਉਹ ਹੁੰਦੇ ਹਨ ਜਿਹੜੇ ਕਿ ਸਾਰਾ ਸਾਲ ਹਰੇ ਭਰੇ ਰਹਿੰਦੇ ਹਨ ਅਤੇ ਆਪਣੇ ਜਿਹੜੇ ਪੱਤੇ ਆ ਉਹ ਨਹੀਂ ਝਾੜਦੇ। ਫਲਦਾਰ ਬੂਟਿਆਂ ਦੇ ਵਿੱਚ ਦੋ ਤਰ੍ਹਾਂ ਦੇ ਫਲਦਾਰ ਬੂਟੇ ਹੁੰਦੇ ਹਨ। ਇਹ ਤਾਂ ਮੈਂ ਹੁਣ ਗੱਲ ਕੀਤੀ ਸਦਾਬਹਾਰੀ ਫਲਦਾਰ ਬੂਟੇ। ਇੱਕ ਹੁੰਦੇ ਆ ਪਤਝੜ ਵਾਲੇ ਫਲਦਾਰ ਬੂਟੇ। ਪਤਝੜ ਵਾਲੇ ਫਲਦਾਰ ਬੂਟੇ ਉਹ ਫਲਦਾਰ ਬੂਟੇ ਹੁੰਦੇ ਹਨ ਜਿਹੜੇ ਕਿ ਸਰਦੀ ਦੇ ਮੌਸਮ ਦੇ ਵਿੱਚ ਆਪਣੇ ਪੱਤੇ ਝਾੜ ਕੇ ਆਰਾਮ ਅਵਸਥਾ ਦੇ ਵਿੱਚ ਚਲੇ ਜਾਂਦੇ ਹਨ, ਅਤੇ ਇਹਨਾਂ ਨੂੰ ਲਗਾਉਣ ਦਾ ਸਮਾਂ ਹੁੰਦਾ ਆ ਜਨਵਰੀ ਤੋਂ ਫਰਵਰੀ। ਇਹ ਅਸੀਂ ਪਤਝੜ ਫਲਦਾਰ ਬੂਟੇ ਅਸੀਂ ਜਨਵਰੀ ਦੇ ਫਰਵਰੀ ਦੇ ਵਿੱਚ ਲਗਾ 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 ਸਕਦੇ ਹਾਂ।
ਹੁਣ ਜਿਹੜਾ ਟਾਈਮ ਜਿਹੜਾ ਬਹੁਤ ਢੁਕਵਾਂ ਆ ਸਤੰਬਰ ਅਤੇ ਅਕਤੂਬਰ ਵਾਲਾ ਸਦਾ ਬਹਾਰੀ ਫਲਦਾਰ ਬੂਟਿਆਂ ਨੂੰ ਲਗਾਉਣ ਦਾ। ਅਤੇ ਇਹਨਾਂ ਸਭ ਤੋਂ ਪਹਿਲਾਂ ਆਪਾਂ ਇਹ ਦੇਖਣਾ ਹੈ ਕਿ ਜਦੋਂ ਵੀ ਅਸੀਂ ਕਿਤੇ ਬਾਗ ਦੀ ਵਿਉਂਤਬੰਦੀ ਕਰਨੀ ਹੈ ਅਤੇ ਉਸ ਤੋਂ ਪਹਿਲਾਂ ਜਿਹੜੀ ਹੈ ਜਗ੍ਹਾ ਅਤੇ ਜ਼ਮੀਨ ਦੀ ਚੋਣ ਉਹ ਕਿਵੇਂ ਕਰਨੀ ਚਾਹੀਦੀ ਹੈ। ਜਿਹੜੀ ਜਗ੍ਹਾ ਦੀ ਚੋਣ ਹੈ, ਸਭ ਤੋਂ ਪਹਿਲਾਂ ਇਹ ਦੇਖਣਾ ਹੈ ਕਿ ਜਿੱਥੇ ਤੁਸੀਂ ਬਾਗ ਲਗਾਉਣਾ ਉਹਦੀ ਮਿੱਟੂ ਮਿੱਟੀ ਉਪਜਾਊ, ਚੰਗੇ ਭਲ ਵਾਲੀ, ਚੰਗੇ ਨਿਕਾਸ ਵਾਲੀ ਅਤੇ ਜ਼ਿਆਦਾ ਤੇਜ਼ਾਬੀ ਅਤੇ ਲੂਣੇ ਮਾਤਰਾ ਤੋਂ ਰਹਿਤ ਹੋਣੀ ਚਾਹੀਦੀ ਹੈ। ਅਤੇ ਇਹਦੇ ਵਿੱਚ ਇਹ ਦੇਖਣਾ ਚਾਹੀਦਾ ਹੈ ਕਿ ਜਿਹੜਾ ਜ਼ਮੀਨ ਦੇ ਥੱਲੇ ਦੋ ਮੀਟਰ ਤੱਕ ਕੋਈ ਸਖਤ ਤਹਿ ਨਹੀਂ ਹੋਣੀ ਚਾਹੀਦੀ ਅਤੇ ਤਿੰਨ ਮੀਟਰ ਤੱਕ ਡੂੰਘਾਈ ਤੱਕ ਜਿਹੜਾ ਪਾਣੀ ਦੇ ਲੈਵਲ ਦਾ ਵਿੱਚ ਕੋਈ ਉਤਰਾਅ ਚੜ੍ਹਾਅ ਨਹੀਂ ਆਉਣਾ ਚਾਹੀਦਾ।
ਮੈਂ ਦਿਲਬਾਗ ਸਿੰਘ ਚੀਮਾ, ਲਾਲੀ ਚੀਮੇ ਕਰਕੇ ਮੈਂ ਆਮ ਲੋਕੀ ਮੈਨੂੰ ਜਾਣਦੇ ਨੇ। ਪਿੰਡ ਮੇਰਾ ਬਰਿਆਰ ਹੈ, ਜ਼ਿਲ੍ਹਾ ਗੁਰਦਾਸਪੁਰ ਦਾ ਮੈਂ ਰਹਿਣ ਵਾਲਾ ਅਤੇ ਮੇਰੇ ਕੋਲ ਦਸ ਏਕੜ ਲੀਚੀ ਦਾ ਬਾਗ ਲੱਗਾ ਹੋਇਆ, ਜਿਹਦੀ ਤਕਰੀਬਨ ਅਠੱਤੀ ਸਾਲ ਦੇ ਲਾਗੇ ਛਾਗੇ ਉਮਰ ਹੋ ਗਈ ਹੈ। ਅਤੇ ਕੁਛ ਸਾਡੇ ਕੋਲ ਦੇਹਰਾਦੂਨ ਹੈ, ਕੁਛ ਸਾਡੇ ਕੋਲ ਕਲਕੱਤੀ ਹੈ। ਜਦੋਂ ਆਪਾਂ ਨਵਾਂ ਬਾਗ ਲਾਉਣਾ ਜੀ, ਉਦੋਂ ਪਹਿਲੋਂ ਸਭ ਤੋਂ ਪਹਿਲੋਂ ਆਪਾਂ ਆਪਣੀ ਜ਼ਮੀਨ ਦੀ ਟੈਸਟਿੰਗ ਕਰਾਉਣੀ ਹੈ, ਸਾਡੀ ਜ਼ਮੀਨ ਕੀ ਆਂਦੀ ਹੈ, ਕਿਹੜਾ ਬੂਟਾ ਸਾਡੇ ਲੱਗ ਸਕਦਾ ਹੈ। ਫਿਰ ਅਸੀਂ ਆਸੇ-ਪਾਸੇ ਜਿਹੜੇ ਬਾਗ ਲੱਗੇ ਨੇ ਉਹਨਾਂ ਨੂੰ ਰਿਸਰਚ ਕਰਨਾ ਵੀ ਇਹ ਬੂਟੇ ਕਿੱਥੋਂ ਲੈ ਕੇ ਆਏ ਅਤੇ ਕਿਹੜੀ ਨਰਸਰੀ 'ਚ ਲਿਆਂਦੇ ਅਤੇ ਕੀ ਕਿੰਨਾ ਇਹਨਾਂ ਨੂੰ ਉਸ ਫਾਰਮਰ ਕੋਲ ਸਾਰਾ ਸਟੱਡੀ ਕਰਨਾ ਸਾਲ ਕਿ ਵੀ ਇਹ ਬੂਟੇ 'ਚ ਕੋਈ ਕਮਜ਼ੋਰੀ ਤਾਂ ਨਹੀਂ। ਫਿਰ ਆਪਾਂ ਇਹ ਵੇਖਣਾ ਵੀ ਆਪਣੇ ਕਿਹੜੀਆਂ ਨਰਸਰੀਆਂ ਚੰਗੀਆਂ, ਜਿਸ ਤਰ੍ਹਾਂ ਸਾਡੇ ਕੋਲ ਪੰਜਾਬ khetibarhi ਯੂਨੀਵਰਸਿਟੀ ਦੀ ਵੀ ਨਰਸਰੀ ਹੈ, ਇਸ ਤਰ੍ਹਾਂ ਹੀ ਸਾਡੇ ਕੋਲ ਬਾਗਬਾਨੀ ਵਿਭਾਗ ਵੀ ਹੈਗਾ, ਅਤੇ ਇੱਥੋਂ ਸਟੱਡੀ ਕਰਕੇ ਅਤੇ ਆਪਾਂ ਫਿਰ ਆਪਾਂ ਬੂਟੇ ਲਾਉਣੇ। ਅਤੇ ਸਭ ਤੋਂ ਮੇਨ ਕੰਮ ਹੈ ਕਿ ਜਦੋਂ ਬਾਗ ਲਾਉਣਾ ਉਹਦੇ ਨਾਲ ਹੀ ਆਪਾਂ ਨੂੰ ਹਵਾ ਰੋਕੂ ਜੋ ਵਿੰਡ ਬ੍ਰੇਕ ਲਾਉਣੀ ਚਾਹੀਦੀ ਹੈ, ਤਾਂ ਜੋ ਕਿ ਸਾਡੇ ਬੂਟਿਆਂ ਨੂੰ ਕੋਈ ਮੁਸ਼ਕਲ ਗਰਮੀ ਸਰਦੀ ਮੁਸ਼ਕਲ ਨਾ ਆਵੇ। ਜਿਸ ਤਰ੍ਹਾਂ ਉਹ ਮਹਿਕਮਾ ਕਹੇਗਾ ਉਸ ਤਰ੍ਹਾਂ ਹੀ ਟੋਏ ਪੁੱਟਣੇ ਨੇ, ਉਸ ਤਰ੍ਹਾਂ ਹੀ ਉਹਦੇ 'ਚ ਅਸੀਂ ਰੂੜੀ ਖਾਦ ਪਾ ਕੇ, ਜੇ ਸਿਉਂਕ ਹੈ ਤੇ ਸਿਉਂਕ ਹੈ ਦਵਾਈ ਪਾ ਕੇ ਉਹਨੂੰ ਉਹਨੂੰ ਟੋਏ ਨੱਪ ਦੇਣੇ ਨੇ। ਉਸ ਤੋਂ ਬਾਅਦ ਲਿਆ ਕੇ ਅਤੇ ਫਿਰ ਆਪਾਂ ਚੰਗੀ ਨਰਸਰੀ ਤੋਂ ਬੂਟੇ ਲਿਆ ਕੇ, ਜਿਸ ਤਰ੍ਹਾਂ ਦੱਸਿਆ ਮੈਂ ਅੱਗੇ ਵੀ ਕਿ ਆਪਣਾ ਐਗਰੀਕਲਚਰ ਯੂਨੀਵਰਸਿਟੀ ਹੈ, ਹਾਰਟੀਕਲਚਰ ਵੀ, ਇਹਨਾਂ ਤੋਂ ਲੈਣਾ ਚਾਹੀਦਾ, ਤੁਰਦਿਆਂ ਫਿਰਦਿਆਂ ਤੋਂ ਬੂਟੇ ਨਹੀਂ ਲੈਣੇ ਚਾਹੀਦੇ, ਲਿਆ ਕੇ ਅਤੇ ਲਾਉਣੇ। ਜੇ ਆਪਾਂ ਦਸ ਕਿੱਲੇ ਬਾਗ ਲਾਉਣਾ, ਜੇ ਉਹ ਚਾਰ ਸੌ ਬੂਟਾ ਲੱਗਣਾ ਤਾਂ ਸਾਨੂੰ ਤੀਹ ਪੈਂਤੀ ਬੂਟਿਆਂ ਦੀ ਵੱਖਰੀ ਨਰਸਰੀ ਤਿਆਰ ਰੱਖਣੀ ਚਾਹੀਦੀ, ਕਿਉਂਕਿ ਬੂਟੇ ਕਈ ਵਾਰੀ ਪੁੱਟਣ ਲੱਗਿਆਂ ਜਾਂ ਲਾਉਣ ਲੱਗਿਆਂ ਅਣਗਹਿਲੀ ਹੋ ਜਾਂਦੀ, ਬੂਟੇ ਮਰ ਜਾਂਦੇ ਨੇ। ਇਹ ਸਭ ਤੋਂ ਮੇਨ ਖਿਆਲ ਰੱਖਣਾ ਚਾਹੀਦਾ ਆਪਾਂ ਨੂੰ। ਅਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਬੂਟਾ ਹੋਵੇ ਉਸ ਤਰ੍ਹਾਂ ਉਸ ਤਰ੍ਹਾਂ ਨਾਲ ਡਾਕਟਰ ਸਾਹਿਬਾਨ ਨੂੰ ਲਿਆ ਕੇ ਅਤੇ ਉਹਨਾਂ ਦੀ ਦੇਖ ਰੇਖ ਕਰਨੀ ਚਾਹੀਦੀ ਵੀ ਕਿ ਹੁਣ ਸਾਡੇ ਬੂਟੇ ਨੂੰ ਕੀ ਮੁਸ਼ਕਲ ਹੈ। ਅਤੇ ਇਨ ਦੀ ਮੀਨ ਟਾਈਮ ਵਿੱਚ ਉਹ ਫਸਲਾਂ ਲੈਣੀ ਚਾਹੀਦੀ ਜਿਹੜੇ ਸਾਡੇ ਬੂਟੇ ਨੂੰ ਬਹੁਤਾ ਨੁਕਸਾਨ ਨਾ ਕਰ, ਬੂਟੇ ਉੱਚੇ ਨਾ ਜਾਣ, ਨਾ ਪਾਣੀ। ਸਬਜ਼ੀ ਖਾਸ ਕਰਕੇ ਸਬਜ਼ੀ ਦਾ ਲੈਣਾ ਚਾਹੀਦਾ ਜਿਹੜਾ ਪਾਣੀ ਘੱਟ ਮੰਗੇ, ਜਾਂ ਦਾਲਾਂ ਲਾ ਲਈਆਂ, ਸਬਜ਼ੀ ਮਟਰ ਲਾ ਲਏ, ਇਹ ਚੀਜ਼ਾਂ ਲਾਉਣੀ ਚਾਹੀਦੀ। ਜੇ ਆਪਾਂ ਵੱਡੀ ਵੱਡਾ ਲਾ ਦਿੰਦੇ ਹਾਂ, ਉਹ ਬੂਟੇ ਡਿਵੈਲਪਮੈਂਟ ਰੋਕ ਦਿੰਦੀ ਹੈ।
ਫਿਰ ਜੇ ਕੋਈ ਤੁਹਾਨੂੰ ਹੋਰ ਕੋਈ ਮੁਸ਼ਕਲ ਆਉਂਦੀ ਹੈ ਤਾਂ ਫਿਰ ਆਪਣੇ ਕੋਲ ਲਾਗੇ ਬੰਨੇ ਸਾਰੇ ਸਾਇੰਸਦਾਨ ਬੈਠੇ, ਉਹਨਾਂ ਨਾਲ ਉਹਨਾਂ ਨਾਲ ਸਟੱਡੀ ਕਰੋ ਜੀ। ਅੱਠ ਸਾਲ ਦੇ ਬਾਅਦ ਜਾ ਕੇ ਮਾੜਾ ਮੋਟਾ ਸਾਨੂੰ ਇਹ ਫਰੂਟ ਦਿੰਦੇ ਨੇ ਜੀ। ਦਸ ਸਾਲ ਦੇ ਬਾਅਦ ਜਾ ਕੇ ਫਰੂਟ ਆਉਣਾ ਸ਼ੁਰੂ ਹੋ ਜਾਂਦਾ ਜੀ। ਫਿਰ ਇਹ ਜਾ ਕੇ ਹੁੰਦਾ ਤੇ ਇਹ ਲੌਂਗ ਟਾਈਮ ਲਈ ਇੱਕ ਕਿਸਮ ਦੀ ਸਾਡੀ ਪੈਨਸ਼ਨ ਹੀ ਹੈ ਜੀ। ਇਹਨੂੰ ਆਪਾਂ ਜੇ ਠੀਕ ਤਰੀਕੇ ਨਾਲ ਲਾਈਏ ਤੇ ਇੱਕ ਪੈਨਸ਼ਨ ਵਾਂਗੂ ਹੀ ਅੱਗੋਂ ਆਉਣ ਵਾਲੇ ਬੱਚਿਆਂ ਵਾਸਤੇ ਇੱਕ ਸਾਨੂੰ ਪੂਰਾ ਵਾਤਾਵਰਨ ਸਹੀ, ਇਹ ਆਕਸੀਜਨ ਪੂਰੀ, ਬਾਰਿਸ਼ ਬਾਰਿਸ਼ ਵੀ ਆ ਸਕਦੀ ਹੈ, ਇਹਦੇ ਨਾਲ ਬੂਟੇ ਲੱਗੇ ਹੋਣਗੇ, ਸਾਰਾ ਕੁਝ ਸਾਡਾ ਸਹੀ ਹੈ। ਇਸ ਕਰਕੇ ਮੇਰੀ ਤਾਂ ਇਹੋ ਬੇਨਤੀ ਹੈ ਵੀ ਜਦੋਂ ਬਾਗ ਲਾਉਣਾ ਕਾਹਲੀ ਨਾ ਕਰਿਓ, ਬੜੇ ਵਿਉਂ ਸਮਝ ਕੇ ਛੇ ਮਹੀਨੇ ਲੇਟ ਕਰ ਲਿਓ, ਬਾਗ ਪੂਰਾ ਸੋਚ ਸਮਝ ਕੇ ਤੇ ਫੇਰ ਲਾਇਓ। ਐਵੇਂ ਤੁਰੇ ਫਿਰੇ ਜਾਂਦੇ ਪਿੰਡ ਵਾਲੇ ਕੋਈ ਆਇਆ ਤੇ ਉਹਦੇ ਕੋਲ ਬੂਟਾ ਲਾ ਕੇ ਲੈ ਲਿਆ, ਉਹ ਕੰਮ ਨਾ ਕਰਿਓ।
ਮੈਂ ਮਹਿੰਦਰਪਾਲ ਸਿੰਘ ਕੌਂਟਾ, ਪਿੰਡ ਮੇਰਾ ਕੌਂਟਾ, ਤਹਿਸੀਲ ਗੁਰਦਾਸਪੁਰ, ਜ਼ਿਲ੍ਹਾ ਗੁਰਦਾਸਪੁਰ ਦਾ ਵਸ- ਵਾਸੀ ਹਾਂ। ਮੈਂ ਇੱਥੇ ਗਿਆਰਾਂ ਏਕੜ ਬਾਗ ਲਗਾਇਆ। ਫਿਰ ਮੇਰੇ ਕੋਲ ਲੈਂਡ ਹੋਲਡਿੰਗ ਤੀਹ ਏਕੜ ਦੇ ਕਰੀਬ ਹੈ, ਜਿਹਦੇ ਵਿੱਚ ਮੇਰੇ ਕੋਲ ਸ਼ੂਗਰ ਕੇਨ ਹੈ, ਥੋੜ੍ਹਾ ਕਣਕ ਝੋਨਾ ਕਰਦਾ, ਉਸ ਤੋਂ ਇਲਾਵਾ ਵਿੱਚ ਬਾਗ ਦੇ ਵਿੱਚ ਸਬਜ਼ੀਆਂ ਵਗੈਰਾ ਕਰਦਾ। ਜਿਹੜੀ ਮੈਂ ਬਾਗ ਲਾਉਣ ਦੀ ਟੈਕਨੀਕ ਹੈ, ਮੈਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਪੁੱਛ ਕੇ ਉਹਨਾਂ ਦੀ ਸਲਾਹ ਮੁਤਾਬਕ ਲਈ, ਜ਼ਮੀਨ ਦੀ ਪਰਖ ਕਰਾਈ। ਜਿਸ ਹਿਸਾਬ ਨਾਲ ਯੂਨੀਵਰਸਿਟੀ ਨੇ ਮੈਨੂੰ ਕਿਹਾ ਵੀ ਤਿੰਨ ਬਾਈ ਤਿੰਨ ਡੂੰਘੇ ਫੁੱਟ, ਤਿੰਨ ਫੁੱਟ ਬਾਈ ਤਿੰਨ ਫੁੱਟ ਦੇ ਡੂੰਘੇ ਟੋਏ ਪੁੱਟਣੇ ਆ, ਉਹਨਾਂ ਦੇ ਵਿੱਚ ਮੈਂ ਜੋ ਤਿੰਨ ਟੋਕਰੀਆਂ ਮੱਡ ਹੁੰਦਾ ਜੀ, ਨਹਿਰ ਦਾ, ਦਰਿਆ ਦਾ ਮੱਡ ਹੁੰਦਾ, ਉਹ ਪਾਇਆ। ਉਸ ਤੋਂ ਇਲਾਵਾ ਗੋਬਰ ਦੀ ਦੇਸੀ ਰੂੜੀ ਪਾਈ, ਉਹਨੂੰ ਮਿਕਸ ਕਰਕੇ ਮੈਂ ਟੋਏ ਜਿਹੜੇ ਆ ਬਿਲ ਬੰਦ ਕੀਤੇ। ਉਹਨਾਂ ਨੂੰ ਛੇਆਂ ਮਹੀਨਿਆਂ ਬਾਅਦ ਮੈਂ ਉਹਨਾਂ ਦੇ ਵਿੱਚ ਬੂਟੇ ਲਗਾਏ। ਯੂਨੀਵਰਸਿਟੀ ਦੇ ਮੁਤਾਬਕ ਮੈਂ ਤੀਹ ਬਾਈ ਤੀਹ 'ਤੇ ਲੀਚੀ ਦੇ ਬੂਟੇ ਲਗਾਏ ਆ, ਜਿਹਦੇ 'ਚ ਮੇਰੇ ਕੋਲ ਸੱਠ ਪਰਸੈਂਟ ਜਿਹੜੀ ਡੇਹਰਾਦੂਨ ਹੈ ਅਤੇ ਚਾਲੀ ਪਰਸੈਂਟ ਜਿਹੜੀ ਮੇਰੇ ਕੋਲ ਹੈ ਕਲਕੱਤੀ ਲੀਚੀ ਹੈ। ਅਤੇ ਮੈਂ ਸਾਰੇ ਹੀ ਨਰਸਰੀਆਂ ਵੀ ਘੁੰਮਿਆ, ਸਾਰਿਆਂ ਤੋਂ ਮੈਂ ਦੇਖ ਸੁਣ ਕੇ ਜਿਹੜੇ ਬੂਟੇ ਮੈਨੂੰ ਸਿਲੈਕਟ ਕੀਤੇ, ਉਹ ਗੁਰਦਾਸਪੁਰ ਐਗਰੀਕਲਚਰ ਯੂਨੀਵਰਸਿਟੀ 'ਚੋਂ ਮੈਨੂੰ ਬੂਟੇ ਬਹੁਤ ਹੀ ਵਧੀਆ ਲੀਚੀ ਦੇ ਉਪਲਬਧ ਹੋਏ, ਜਿਹੜੇ ਮੈਂ ਲੀਚੀ ਦੇ ਬੂਟੇ ਆਪਣੇ ਬਾਗ ਦੇ ਵਿੱਚ ਲਾਏ। ਮੈਂ ਜ਼ਿਮੀਂਦਾਰ ਭਰਾਵਾਂ ਨੂੰ ਇਹ ਸੁਝਾਅ ਦਿੰਦਾ ਵਾਂ ਵੀ ਜਿਸ ਕਿਸੇ ਜ਼ਿਮੀਂਦਾਰ ਭਰਾ ਨੇ ਬਾਗ ਲਾਉਣਾ ਵਾ, ਉਹ ਇਸ ਸਮੇਂ ਇੱਕ ਬਾਗ ਲਾਉਣਾ ਵੀ ਜ਼ਰੂਰੀ ਹੈ। ਜਿਸ ਤਰ੍ਹਾਂ ਜ਼ਮੀਨ ਦਾ ਵਾਟਰ ਲੈਵਲ ਘੱਟ ਰਿਹਾ, ਜਿਸ ਤਰ੍ਹਾਂ ਸਰਕਾਰਾਂ ਸਾਰੇ ਜ਼ਿਮੀਂਦਾਰਾਂ ਨੂੰ ਇਹੋ ਜ਼ੋਰ ਪਾ ਰਹੀਆਂ ਵੀ ਚੇਂਜ ਕਰੋ, ਦੂਜੀਆਂ ਫਸਲਾਂ ਲਾਓ, ਬਾਗ ਲਾਓ, ਇਸੇ ਤਰ੍ਹਾਂ ਮੈਂ ਵੀ ਜਿਹੜੇ ਆ ਉਹ ਬਾਗਬਾਨੀ ਦਾ ਕੰਮ ਸ਼ੁਰੂ ਕੀਤਾ। ਮੈਂ ਇੱਕ ਜ਼ਿਮੀਂਦਾਰਾਂ ਨੂੰ ਇਹ ਰਾਏ ਦੇਣਾ ਚਾਹੁੰਦਾ ਵੀ ਅਸੀਂ ਜਦੋਂ ਇੱਕ ਮਕਾਨ ਬਣਾਉਂਦੇ ਹਾਂ, ਉਹ ਮਕਾਨ ਜਿਹੜਾ ਅਸੀਂ ਉਸ 'ਤੇ ਆਪਾਂ ਕੋਈ ਦਸ ਲੱਖ ਲਾਓ, ਪੰਦਰਾਂ ਲੱਖ, ਵੀਹ ਲਾਓ, ਆਪਣੀ ਹੈਸੀਅਤ ਮੁਤਾਬਕ ਲਾਉਂਦੇ ਹਾਂ। ਆਪਾਂ ਪੰਜ ਪੰਜ ਛੇ ਛੇ ਆਰਕੀਟੈਕਟਾਂ ਕੋਲੋਂ ਉਹਦੀ ਸਲਾਹ ਲੈਂਦੇ ਹਾਂ ਵੀ ਮਕਾਨ ਬਾਰੇ। ਅਤੇ ਇਹ ਜਿਹੜੀ ਇੱਕ ਅਸੀਂ ਬਾਗ ਲਾਉਣਾ, ਲੀਚੀ ਦੇ ਬੂਟੇ ਦੀ ਸੌ ਸਾਲ ਤੋਂ ਉੱਪਰ ਲਾਈਫ ਹੈ, ਅਤੇ ਇਸ ਲੀਚੀ ਬਾਗ ਨੇ ਸਾਨੂੰ ਇਨਕਮ ਦੇਣੀ ਹੈ, ਮਕਾਨ ਨੇ ਇਨਕਮ ਨਹੀਂ ਦੇਣੀ। ਮਕਾਨ ਨੇ ਵੀਹ ਪੱਚੀ ਸਾਲ ਬਾਅਦ ਫਿਰ ਰਿਪੇਅਰ ਮੰਗਣੀ ਆ। ਅਤੇ ਲੀਚੀ ਦੇ ਬੂਟੇ ਨੇ, ਬਾਗ ਕੋਈ ਵੀ ਬਾਗ ਆ, ਉਹਨੇ ਤੁਹਾਨੂੰ ਇਨਕਮ ਦੇਣੀ ਆ। ਇਸ ਕਰਕੇ ਮੇਰੇ ਜ਼ਿਮੀਂਦਾਰ ਭਰਾਵਾਂ ਨੂੰ ਇਹੋ ਸੁਜੈਸ਼ਨ ਹੈ ਵੀ ਜਦੋਂ ਵੀ ਤੁਸੀਂ ਬਾਗ ਲਾਉਣਾ, ਜੇ ਕੋਈ ਫਸਲ ਹੋਰ ਵੀ ਲਾਉਣੀ ਆ, ਉਹ ਵੀ ਯੂਨੀਵਰਸਿਟੀ ਦੇ ਡਾਕਟਰਾਂ ਦੀ ਸਲਾਹ ਲੈ ਕੇ ਉਹਦੇ ਮੁਤਾਬਕ ਤੁਸੀਂ ਜਿਹੜੀ ਆ ਉਹ ਬਾਗ ਲਾਓ। ਮੈਂ ਬਾਗ ਦੇ ਵਿੱਚ ਕੁਛ ਆਲੂ ਬੁਖਾਰਾ ਲਾਇਆ ਜੀ, ਕੁਛ ਆੜੂ ਲਾਇਆ ਜੇ, ਅਤੇ ਉਸ ਤੋਂ ਇਲਾਵਾ ਮੈਂ ਵਿੱਚ ਸਬਜ਼ੀਆਂ ਵੀ ਲੈ ਰਿਹਾ। ਮੇਰਾ ਜਿਹੜੇ ਇਹ ਬਾਗ ਹੈ ਇਸ ਟਾਈਮ ਇਹ ਚਾਰ ਸਾਲ ਦਾ ਹੋ ਗਿਆ ਅਤੇ ਹੁਣ ਅੱਗੇ ਜਿਹੜਾ ਪੰਜ ਸਾਲ ਤੋਂ ਬਾਅਦ ਇਹ ਬਾਗ ਦੇ ਵਿੱਚ ਸਬਜ਼ੀ ਨਹੀਂ ਹੋਣੀ, ਪਰ ਮੈਂ ਚਾਰ ਸਾਲ ਇਹਦੇ ਵਿੱਚ ਸਬਜ਼ੀਆਂ ਵੀ ਲਈਆਂ, ਸਰ੍ਹੋਂ ਦੀ ਫਸਲ ਵੀ ਲਈ ਹੈ ਅਤੇ ਵਿੱਚ ਕੁਛ 'ਚ ਕਣਕ ਵੀ ਲਈ ਸੀ ਸ਼ੁਰੂ 'ਚ। ਅਤੇ ਇਸ ਕਰਕੇ ਇਸ ਲਈ ਜਿਹੜਾ ਮੈਨੂੰ ਹੁਣ ਇਸ ਸਾਲ ਜੋ ਆਉਣਾ ਵਾ ਅੱਗੇ ਸੀਜ਼ਨ ਜਿਹੜਾ, ਉਹਦੇ ਵਿੱਚ ਮੈਨੂੰ ਉਮੀਦ ਹੈ ਵੀ ਮੈਨੂੰ ਇਹਦੇ ਤੋਂ ਇਨਕਮ ਜਿਹੜੀ ਹੈ ਪੰਜ ਸਾਲ ਬਾਅਦ ਆੜੂ ਤੋਂ ਔਰ ਆਲੂ ਬੁਖਾਰੇ ਤੋਂ ਸ਼ੁਰੂ ਹੋ ਜਾਏਗੀ। ਅਤੇ ਉਸ ਤੋਂ ਬਾਅਦ ਜਦੋਂ ਆਲੂ ਬ ਆੜੂ ਬੁਖਾ ਖਤਮ ਹੋਣਾ ਦਸ ਬਾਰਾਂ ਸਾਲ ਬਾਅਦ, ਉਹਦੇ ਤੋਂ ਪਹਿਲੇ ਹੀ ਮੈਨੂੰ ਲੀਚੀ ਦੀ ਇਨਕਮ ਵੀ ਸ਼ੁਰੂ ਹੋ ਜਾਏਗੀ। ਅਤੇ ਇਸ ਕਰਕੇ ਇਸ ਸਮੇਂ ਦੇ ਵਿੱਚ ਜਿਹੜਾ ਬਾਗਬਾਨ ਬਾਗਬਾਨੀ ਦਾ ਕੰਮ ਹੈ ਜਾਂ ਲੀਚੀ ਹੈ, ਅੰਬ ਹੈ, ਆੜੂ, ਆਲੂ ਬੁਖਾਰਾ, ਇਹ ਬਹੁਤ ਲਾਹੇਵੰਦ ਫਸਲ ਹੈ ਦੂਜੀਆਂ ਫਸਲਾਂ ਨਾਲੋਂ। ਇਸ ਕਰਕੇ ਮੈਂ ਕਿਸਾਨ ਭਰਾਵਾਂ ਨੂੰ ਇਹ ਕਹਿੰਦਾ ਵੀ ਸਾਨੂੰ ਬਾਗਬਾਨੀ ਵੱਲ ਪਾਸੇ ਆਉਣਾ ਚਾਹੀਦਾ।
ਇਸ ਤੋਂ ਬਾਅਦ ਅਸੀਂ ਵੇਖਣਾ ਕਿ ਜਿੱਥੇ ਅਸੀਂ ਫਲਦਾਰ ਬੂਟੇ ਲਗਾਉਣੇ ਆ, ਉਸ ਬਾਗ ਦੀ ਜਿਹੜੀ ਮਿੱਟੀ ਹੈ ਉਹ ਕਿਸ ਤਰ੍ਹਾਂ ਦੀ ਹੋਵੇਗੀ। ਬਾਗ ਲਗਾਉਣ ਤੋਂ ਪਹਿਲਾਂ ਮਿੱਟੀ ਪਰਖ ਕਰਨੀ ਬਹੁਤ ਹੀ ਜ਼ਰੂਰੀ ਹੈ ਅਤੇ ਉਹ ਮਿੱਟੀ ਪਰਖ ਕਰਨ ਲਈ ਕੁਛ ਕੁਛ ਗੱਲਾਂ ਜਿਹੜੀਆਂ ਧਿਆਨ 'ਚ ਰੱਖਣੀਆਂ ਪੈਂਦੀਆਂ, ਜਿਵੇਂ ਕਿ ਆਪਾਂ ਸੈਂਪਲ ਲੈਣੇ ਆ, ਕਿੱਦਾਂ ਲੈਣੇ ਆ ਮਿੱਟੀ ਪਰਖ ਕਰਨ ਵਾਸਤੇ। ਅਤੇ ਇਹਦੇ ਵਿੱਚ ਇਹ ਹੈ ਕਿ ਜਿੱਥੇ ਤੁਸੀਂ ਬਾਗ ਲਗਾਉਣਾ, ਉੱਥੇ ਤਿੰਨ ਚਾਰ ਜਗ੍ਹਾ ਤੋਂ ਜਿਹੜੀ ਡੂੰਘਾਈ ਦੇ ਵਿੱਚ ਆਪਾਂ ਸੈਂਪਲਿੰਗ ਕਰਨੀ ਹੈ। ਜਿਵੇਂ ਮੰਨ ਲਓ ਕਿ ਇੱਕ ਜਗ੍ਹਾ ਤੋਂ ਤੁਸੀਂ ਸੈਂਪਲ ਲੈਣਾ ਆ, ਇਹਦੇ ਵਿੱਚ ਅਸੀਂ ਕੀ ਕਰਨਾ ਹੈ ਕਿ ਜਿਹੜਾ ਰੋਗਰ ਹੁੰਦਾ ਇੰਸਟਰੂਮੈਂਟ, ਉਹਦੇ ਵਿੱਚ ਜਿਹੜੀਆਂ ਡਿਮੈਂਸ਼ਨਸ ਦਿੱਤੀਆਂ ਹੁੰਦੀਆਂ ਡਿਫਰੈਂਟ ਥੱਲੇ ਤੱਕ ਵੀ ਕਿਹੜੀ ਕਿਹੜੀ ਤਹਿ ਤੱਕ ਕਿੰਨੇ ਤੋਂ ਆਪਾਂ ਸੈਂਪਲਿੰਗ ਕਰਨੀ ਹੈ। ਬਾਗਾਂ ਵਾਸਤੇ ਆਪਾਂ ਸੈਂਪਲਿੰਗ ਪਹਿਲਾਂ ਥੱਲੇ ਡੂੰਘਾਈ ਪੰਦਰਾਂ ਸੈਂਟੀਮੀਟਰ, ਪੰਦਰਾਂ ਤੋਂ ਤੀਹ, ਤੀਹ ਤੋਂ ਸੱਠ, ਸੱਠ ਤੋਂ ਇੱਕ ਸੌ ਵੀਹ, ਇੱਕ ਸੌ ਵੀਹ, ਇੱਕ ਸੌ ਵੀਹ ਤੋਂ ਇੱਕ ਸੌ ਪੰਜਾਹ ਤੱਕ ਦੇ ਸੈਂਪਲ ਲੈ ਲੈਂਦੇ ਹਾਂ। ਹਰ ਇੱਕ ਤਹਿ ਦੇ ਵਿੱਚੋਂ ਇਹ ਦੇਖਣਾ ਹੈ ਕਿ ਪੰਜ ਸੌ ਗ੍ਰਾਮ ਜਿਹੜੀ ਆ ਉਹ ਮਿੱਟੀ ਲੈਣੀ ਹੈ ਅਤੇ ਉਹਨੂੰ ਅਸੀਂ ਵੱਖ-ਵੱਖ ਕੱਪੜੇ ਦੀਆਂ, ਹਰ ਇੱਕ ਤਹਿ ਦੇ ਸੈਂਪਲ ਨੂੰ ਪੰਜ ਸੌ ਗ੍ਰਾਮ ਜਿਹ 'ਚ ਮਿੱਟੀ ਹੋਵੇ, ਉਹਨੂੰ ਅਸੀਂ ਵੱਖ-ਵੱਖ ਕੱਪੜੇ ਦੀਆਂ ਥੈਲੀਆਂ ਦੇ ਵਿੱਚ ਪਾ ਦੇਣਾ। ਅਤੇ ਇਸ ਤੋਂ ਬਾਅਦ ਹਰ ਇੱਕ ਥੈਲੀ 'ਤੇ ਜਿਹੜੀ ਜਿਹੜੀ ਤਹਿ ਤੋਂ ਸੈਂਪਲ ਲਏ, ਉਹਦੇ ਉੱਤੇ ਲੇਬਲਿੰਗ ਕਰ ਦੇਣੀ ਆ, ਤਾਂ ਕਿ ਉਹ ਪਤਾ ਰਹੇ ਕਿ ਕਿਹੜਾ ਸੈਂਪਲ ਕਿਹੜੀ ਤਹਿ ਦੇ ਵਿੱਚੋਂ ਲਿਆ ਗਿਆ ਹੈ। ਇਸ ਤੋਂ ਬਾਅਦ ਇਹਨਾਂ ਮਿੱਟੀ ਦੇ ਨਮੂਨਿਆਂ ਨੂੰ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਮਿੱਟੀ ਪਰਖ ਕੇਂਦਰ ਜਾਂ ਫਿਰ ਪੰਜਾਬ ਖੇਤੀਬਾੜੀ ਵਿਭਾਗ ਦੀਆਂ ਮਿੱਟੀ ਪਰਖ ਪ੍ਰਯੋਗਸ਼ਾਲਾ ਵਿੱਚ ਭੇਜ ਕੇ ਅਸੀਂ ਆਪਣਾ ਜਿਹੜਾ ਇਹ ਸੈਂਪਲਿੰਗ ਅਸੀਂ ਕਰਵਾ ਸਕਦੇ ਹਾਂ। ਇਹਦੀ ਮਿੱਟੀ ਪਰਖ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਅਸੀਂ ਦੇਖਣਾ ਹੈ ਕਿ ਜਿਹੜਾ ਮਿ ਜਿਹੜੀ ਮਿੱਟੀ ਅਸੀਂ ਟੈਸਟ ਕਰਵਾਈ ਹੈ, ਉਹਦੇ ਵਿੱਚ ਕਿਸੇ ਜ਼ਰੂਰੀ ਤੱਤਾਂ ਦੀ ਕੋਈ ਘਾਟ ਤਾਂ ਨਹੀਂ, ਜਾਂ ਫਿਰ ਉਹ ਜਿਹੜੀ ਸੋਇਲ ਮਿੱਟੀ ਹੈ ਉਹ ਬਾਗ ਦੇ ਲਈ ਠੀਕ ਹੈ ਜਾਂ ਨਹੀਂ। ਇਹ ਮਿੱਟੀ ਦੀ ਪਰਖ ਦੇ ਅਨੁਸਾਰ ਹੀ ਪਤਾ ਲੱਗ ਲੱਗੇਗਾ। ਅਤੇ ਜੇ ਕਿਸੇ ਤੱਤ ਦੀ ਘਾਟ ਹੈ, ਉਹ ਬਾਗ ਲਗਾਉਣ ਤੋਂ ਪਹਿਲਾਂ ਤੁਸੀਂ ਵੇਖ ਲੈਣਾ ਆ ਕਿ ਕਿਹੜੇ ਤੱਤ ਦੀ ਘਾਟ ਹੈ ਅਤੇ ਉਹਦੀ ਅਸੀਂ ਪੂਰਤੀ ਕਰ ਸਕੀਏ। ਇਸ ਤੋਂ ਬਾਅਦ ਅੱਗੇ ਆਉਂਦਾ ਹੈ ਕਿ ਬੂਟੇ ਬੂਟੇ ਕਿਵੇਂ ਦੇ ਹੋਣੇ ਚਾਹੀਦੇ ਆ ਅਤੇ ਕਿੱਥੋਂ ਲੈਣੇ ਆ। ਅਸੀਂ ਇਹੋ ਹੀ ਵਾਰ-ਵਾਰ ਕਿਸਾਨਾਂ ਨੂੰ ਅਤੇ ਬਾਗਬਾਨ ਵੀਰਾਂ ਨੂੰ ਇਹੋ ਸਿਫਾਰਿਸ਼ ਕਰਦੇ ਹਾਂ ਕਿ ਜਿਹੜੇ ਫਲਦਾਰ ਬੂਟੇ ਲੈਣੇ ਆ, ਉਹ ਕਿਸੇ ਭਰੋਸੇਯੋਗ ਸਰਕਾਰੀ ਨਰਸਰੀ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀਆਂ ਜਿਹੜੀਆਂ ਨਰਸਰੀਆਂ ਆ, ਉੱਥੋਂ ਹੀ ਖਰੀਦੇ ਜਾਣ ਅਤੇ ਕਿਸੇ ਅਣਜਾਣ ਨਰਸਰੀ ਤੋਂ ਇਹ ਬੂਟੇ ਨਾ ਲਏ ਜਾਣ। ਬੂਟੇ ਖਰੀਦਣ ਵੇਲੇ ਇਹ ਧਿਆਨ ਵਿੱਚ ਰੱਖਣਾ ਬਹੁਤ ਜ਼ਰੂਰੀ ਹੈ ਕਿ ਜਿਹੜੇ ਬੂਟੇ ਆ ਉਹ ਸਿਹਤਮੰਦ, ਨਰੋਏ ਅਤੇ ਕੀੜੇ ਮਕੌੜੇ ਅਤੇ ਬਿਮਾਰੀਆਂ ਤੋਂ ਰਹਿਤ ਹੋਣੇ ਚਾਹੀਦੇ ਹਨ। ਅਤੇ ਇੱਕ ਚੀਜ਼ ਜ਼ਰੂਰ ਧਿਆਨ 'ਚ ਰੱਖਣੀ ਚਾਹੀਦੀ ਹੈ, ਜਦੋਂ ਵੀ ਅਸੀਂ ਬੂਟਾ ਖਰੀਦਦੇ ਹਾਂ ਤਾਂ ਉਹਦੇ ਵਿੱਚ ਜਿਹੜਾ ਪਿਉਂਦੀ ਜੋੜ ਹੈ, ਠੀਕ ਹੈ ਜੀ, ਉਹ ਜਿਹੜਾ ਉਹ ਪੱਧਰਾ ਹੋਵੇ ਅਤੇ ਟੁੱਟਿਆ ਨਾ ਹੋਵੇ। ਅਤੇ ਜਿਹੜੀ ਜਿੱਦਾਂ ਆਪਾਂ ਦੇਖਦੇ ਹਾਂ ਕਿ ਸਦਾ ਬਹਾਰੀ ਫਲਦਾਰ ਬੂਟੇ ਲੈਣ ਲੱਗੇ ਜਿਹੜੀ ਉਹਦੀ ਮਿੱਟੀ ਦੀ ਗਾਚ ਹੈ, ਜਿਹਨੂੰ ਆਪਾਂ ਗਾਚੀ ਵੀ ਕਹਿ ਦਿੰਦੇ ਹਾਂ, ਉਹ ਚੰਗੀ ਤਰ੍ਹਾਂ ਨਾਲ ਬਣੀ ਹੋਵੇ ਤਾਂ ਕਿ ਜਿਹੜੀਆਂ ਉਹਨਾਂ ਦੀਆਂ ਜੜ੍ਹਾਂ ਆ ਉਹ ਪੂਰੀ ਤਰ੍ਹਾਂ ਬਾਹਰ ਨਾ ਨਿਕਲੀਆਂ ਹੋਣ ਅਤੇ ਇਸ ਨਾ ਉਹਦੀ ਜਿਹੜੀ ਉਹਦੀ ਪੈਕਿੰਗ ਆ ਉਹ ਪੂਰੀ ਤਰੀਕੇ ਨਾਲ ਕੀਤੀ ਹੋਵੇ। ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੂੰਗੀ, ਜਿੱਦਾਂ ਇਹ ਹੁਣ ਬੂਟੇ ਤੁਸੀਂ ਖਰੀਦ ਦੀ ਚੋਣ ਕਰ ਲਈ ਅਤੇ ਬੂਟੇ ਵੀ ਖਰੀਦ ਲਏ, ਇਸ ਤੋਂ ਪਹਿਲਾਂ ਜਿੱਦਾਂ ਹੁਣ ਸਤੰਬਰ ਅਕਤੂਬਰ ਦੇ ਵਿੱਚ ਜੇ ਤੁਸੀਂ ਪਲੈਨਿੰਗ ਕਰਦੇ ਹੋ ਕਿ ਅਸੀਂ ਬਾਗ ਲਗਾਉਣਾ ਆ, ਅਤੇ ਜੂਨ ਦੇ ਮਹੀਨੇ ਦੇ ਵਿੱਚ ਕੀ ਕਰਨਾ, ਤੁਸੀਂ ਬੂਟੇ ਲਗਾਉਣ ਲਈ ਜਿਹੜਾ ਟੋਇਆ ਪੁੱਟਣਾ ਆ ਉਹ ਕਿਸ ਤਰ੍ਹਾਂ ਦਾ ਪੁੱਟਣਾ ਹੈ। ਜੂਨ ਦੇ ਮਹੀਨੇ ਵਿੱਚ ਮੈਂ ਤੁਹਾਨੂੰ ਤਾਂ ਕਹਿ ਰਹੀ ਹਾਂ ਕਿਉਂਕਿ ਜੂਨ ਦੇ ਵਿੱਚ ਇੱਕ ਤਾਂ ਟੈ ਜਿਹੜਾ ਤਾਪਮਾਨ ਹੈ ਉਹ ਬਹੁਤ ਜ਼ਿਆਦਾ ਹੁੰਦਾ ਹੈ। ਜਦੋਂ ਉਸ ਟਾਈਮ ਤੁਸੀਂ ਆਪਣਾ ਟੋਏ ਪੁੱਟਦੇ ਹੋ ਤਾਂ ਉਹਦੇ ਨਾਲ ਕੀ ਹੁੰਦਾ ਕਿ ਟੋਇਆ ਜਿਹੜਾ ਆ ਉਹ ਓਪਨ ਹੋ ਜਾਂਦਾ ਅਤੇ ਉਹਦੇ ਨਾਲ ਜਿਹੜੀ ਸੂਰਜ ਦੀਆਂ ਤੇਜ਼ ਕਿਰਨਾਂ ਪੈਂਦੀਆਂ ਆ, ਉਹਦੇ ਵਿੱਚ ਜੋ ਬਿਮਾਰੀਆਂ ਦੇ ਜੀਵਾਣੂ ਹੁੰਦੇ ਆ ਉਹ ਮਰ ਜਾਂਦੇ ਆ, ਤਾਂ ਕਿ ਬਾਅਦ 'ਚ ਜਿਹੜੇ ਬਿਮਾ ਬੂਟੇ ਨੂੰ ਬਿਮਾਰੀਆਂ ਲੱਗਣ ਦਾ ਖਤਰਾ ਜਿਹੜਾ ਆ ਉਹ ਘੱਟ ਜਾਂਦਾ ਹੈ।
ਹੁਣ ਮੈਂ ਆਉਣਾ ਚਾਹਾਂਗੀ ਜਿਹੜੇ ਇਹ ਟੋਏ ਪੁੱਟਣੇ ਨੇ, ਇਹਨਾਂ ਦਾ ਆਕਾਰ ਜਿਹੜਾ ਆ ਉਹ ਕਿੱਦਾਂ ਦਾ ਹੋਣਾ, ਕਿੰਨਾ ਹੋਣਾ ਚਾਹੀਦਾ। ਸਿਫਾਰਿਸ਼ ਕੀਤਾ ਇਹ ਜਾਂਦਾ ਹੈ ਕਿ ਜਿਵੇਂ ਬੂਟੇ, ਫਲਦਾਰ ਬੂਟੇ ਲਗਾਉਣ ਲਈ ਇੱਕ ਮੀਟਰ ਡੂੰਘਾ ਟੋਇਆ ਅਤੇ ਇੱਕ ਮੀਟਰ ਗੋਲ ਆਕਾਰ ਦਾ ਟੋਇਆ ਜਿਹੜਾ ਉਹ ਪੁੱਟ ਲੈਣਾ ਚਾਹੀਦਾ ਹੈ। ਅਤੇ ਟੋਏ ਪੁੱਟਣ ਵੇਲੇ ਧਿਆਨ 'ਚ ਰੱਖਣਾ ਹੈ ਕਿ ਜਿਹੜੀ ਉੱਪਰਲੀ ਮਿੱਟੀ ਹੈ ਥੋੜ੍ਹੀ, ਅਤੇ ਉਹਨੂੰ ਅਸੀਂ ਵੱਖਰੀ ਕੱਢ ਕੇ ਰੱਖ ਲਓ, ਕਿਉਂਕਿ ਜਿਹੜੀ ਉੱਪਰਲੀ ਮਿੱਟੀ ਆ ਉਹ ਬਹੁਤ ਉਪਜਾਊ ਹੁੰਦੀ ਹੈ। ਅਤੇ ਫਿਰ ਜਿਹੜੇ ਇਹ ਟੋਏ ਤੁਸੀਂ ਵੱਖਰੇ ਜਦੋਂ ਇਹਨਾਂ ਨੂੰ ਪੂਰੇ ਕੰਪਲੀਟ ਹੋ ਗਿਆ ਅਤੇ ਉੱਪਰਲੀ ਮਿੱਟੀ ਅਤੇ ਪਲੱਸ ਜਿਹੜਾ ਗਲੀ ਸੜੀ ਖਾਦ, ਜਿਹੜੀ ਗੋਹੇ ਦੀ ਖਾਦ ਹੈ, ਉਹਨੂੰ ਮਿਲਾ ਕੇ ਟੋਏ ਨੂੰ ਚੰਗੀ ਤਰ੍ਹਾਂ ਨਾਲ ਭਰ ਲੈਣਾ। ਇਹ ਕੰਮ ਤੁਸੀਂ ਬੂਟੇ, ਫਲਦਾਰ ਬੂਟੇ ਲਗਾਉਣ ਤੋਂ ਦਸ ਪੰਦਰਾਂ ਦਸ ਕੁ ਦਿਨ ਪਹਿਲਾਂ ਤੁਸੀਂ ਇਹ ਸਭ ਕੁਛ ਕਰ ਲੈਣਾ। ਅਤੇ ਇਸ ਤੋਂ ਬਾਅਦ ਜਦੋਂ ਤੁਸੀਂ ਬੂਟਾ ਖਰੀਦ ਲਏ ਅਤੇ ਜਿਹੜਾ ਬੂਟਾ ਲਗਾਉਣ ਵੇਲੇ ਜਿਹੜਾ ਟੋਇਆ ਆ ਉਹਨੂੰ ਇੱਕ ਦੋ ਦਿਨ ਪਹਿਲਾਂ ਪਾਣੀ ਲਗਾ ਲੈਣਾ, ਤਾਂ ਕਿ ਜਿਹੜਾ ਉਹ ਪਾਣੀ ਆ, ਜਿਹੜਾ ਟੋਏ ਦੀ ਜਿਹੜੀ ਉੱਪਰਲੀ ਮਿੱਟੀ ਹੈ, ਜਿਹੜਾ ਭਰਿਆ ਹੋਇਆ ਟੋਇਆ, ਉਹ ਥੱਲੇ ਬੈਠ ਜਾਵੇ। ਅਤੇ ਇੱਕ ਫਿਰ ਇੱਕ ਪਲਾਂਟਰ ਬੋਰਡ ਲੈਣਾ, ਉਹਦੇ ਨਾਲ ਕੀ ਹੋਣਾ, ਟੋਏ ਦੀ ਜਿਹੜੀ ਡਿਮੈਂਸ਼ਨ ਜਿਹੜੀ ਆ ਉਹ ਫਿਕਸ ਕਰਨੀ ਹੈ ਅਤੇ ਉਹਦੇ ਵਿੱਚ ਸੈਂਟਰ ਦੇ ਵਿੱਚ ਰੱਖ ਕੇ ਜਿਹੜਾ ਬੂਟਾ ਜਿਹੜਾ ਉਹ ਉਸ ਟੋਏ ਦੇ ਵਿੱਚ ਲਗਾ ਦੇਣਾ ਹੈ। ਇਹ ਹੋ ਗਿਆ ਕਿ ਟੋਏ ਦੇ ਵਿੱਚ ਅਸੀਂ ਬੂਟਾ ਜਿਹੜਾ ਕਿਵੇਂ ਲਗਾਉਣਾ। ਅਤੇ ਬੂਟੇ ਲਗਾਉਣ ਵੇਲੇ ਇੱਕ ਚੀਜ਼ ਜ਼ਰੂਰ ਧਿਆਨ ਰੱਖਣੀ ਹੈ, ਜਿਵੇਂ ਪਿਉ ਸਾਰੇ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਸਾਰੇ ਪਿਉਂਦੀ ਬੂਟੇ ਹੁੰਦੇ ਹਨ, ਅਤੇ ਜਿਹੜਾ ਇਹਨਾਂ ਦਾ ਜਿੱਥੇ ਪਿਉਂਦ ਕੀਤੀ ਹੁੰਦੀ ਹੈ ਉਹਦਾ ਜਿਹੜਾ ਜੋੜ ਹੈ ਉਹ ਜ਼ਮੀਨ ਤੋਂ ਉੱਪਰ ਹੋਣਾ ਚਾਹੀਦਾ, ਉਹ ਥੱਲੇ ਜ਼ਮੀ ਮਿੱਟੀ ਦੇ ਵਿੱਚ ਦੱਬਿਆ ਨਹੀਂ ਹੋਣਾ ਚਾਹੀਦਾ। ਇੱਕ ਚੀਜ਼ ਹੋਰ ਦੇ ਇਹਦੇ ਵਿੱਚ ਕਰਨ ਦੀ ਲੋੜ ਹੈ, ਜਿੱਦਾਂ ਕਿ ਆਪਾਂ ਇਹ ਦੇਖਦੇ ਹਾਂ ਕਿ ਨਵੇਂ ਲਗਾਏ ਬੂਟੇ ਨੂੰ ਸਿਉਂਕ ਦਾ ਜਿਹੜਾ ਹਮਲਾ ਆ ਉਹ ਬਹੁਤ ਜਲਦੀ ਹੁੰਦਾ ਹੈ। ਇਸ ਕਰਕੇ ਜਦੋਂ ਤੁਸੀਂ ਟੋਏ ਦੇ ਵਿੱਚ ਮਿੱਟੀ ਭਰਨੀ ਹੈ, ਉਹਦੇ ਵਿੱਚ ਇਹ ਦੇਖ ਲਿਆ ਜਾਵੇ ਕਿ ਕਲੋਰੋਪਾਇਰੀਫਾਸ ਦਵਾਈ ਹੈ ਜਿਹੜੀ ਸਿਉਂਕ ਦੇ ਆਉਂਦੀ ਹੈ ਟਵੰਟੀ ਈ ਸੀ, ਉਹ ਪੰਦਰਾਂ ਐਮ ਐਲ ਦੋ ਕਿੱਲੋ ਮਿੱਟੀ ਦੇ ਵਿੱਚ ਪਾ ਕੇ ਅਤੇ ਉਹਨੂੰ ਉਹਨੂੰ ਫਿਲ ਕਰ ਦੇਣਾ। ਇਹ ਹੋ ਗਿਆ। ਇਸ ਤੋਂ ਬਾਅਦ ਅਸੀਂ ਇਹ ਦੇਖਣਾ ਕਿ ਜਿਹੜਾ ਇਹ ਅਸੀਂ ਜਿਹੜਾ ਬੂਟੇ ਤੋਂ ਬੂਟੇ ਦਾ ਫਾਸਲਾ ਜਿਹੜਾ ਆ ਉਹ ਕਿੰਨਾ ਹੋਣਾ ਚਾਹੀਦਾ। ਹਰ ਇੱਕ ਫਲਦਾਰ ਬੂਟੇ ਵਾਸਤੇ ਜਿਹੜਾ ਫਾਸਲਾ ਆ ਬੂਟੇ ਤੋਂ ਬੂਟਾ ਉਹ ਨਿਰਧਾਰਿਤ ਕੀਤਾ ਗਿਆ ਹੈ, ਜਿਵੇਂ ਅੰਬ ਦੇ ਬੂਟੇ ਲਾਉਣ ਲਈ ਨੌ ਮੀਟਰ, ਲੀਚੀ ਲਈ ਸਾਢੇ ਸੱਤ ਮੀਟਰ, ਲੁਕਾਟ ਲਈ ਛੇ ਛੇ ਪੁਆਇੰਟ ਪੰਜ ਮੀਟਰ ਅਤੇ ਪਪੀਤੇ ਵਾਸਤੇ ਡੇਢ ਮੀਟਰ ਅਤੇ ਨਿੰਬੂ ਜਾਤੀ ਅਤੇ ਅਮਰੂਦ ਵਾਸਤੇ ਅਸੀਂ ਨਿ ਛੇ ਮੀਟਰ ਦੇ ਫਾਸਲੇ 'ਤੇ ਬੂਟੇ ਲਗਾਉਣੇ ਚਾਹੀਦੇ ਨੇ। ਇਸ ਤੋਂ ਬਾਅਦ ਇਹ ਦੇਖਣਾ ਕਿ ਅਸੀਂ ਇਹ ਬੂਟੇ ਲਗਾ ਤੇ ਅਤੇ ਇਸ ਤੋਂ ਅੱਗੇ ਜਿਹੜਾ ਹੁਣ ਜਿਹੜਾ ਮੌਸਮ ਜਿਹੜਾ ਸਰਦੀਆਂ ਦਾ ਸ਼ੁਰੂ ਹੋ ਰਿਹਾ, ਕਿਉਂਕਿ ਇਹ ਬੂਟੇ ਥੋੜ੍ਹੇ ਛੋਟੇ ਹੈ, ਕਿ ਸਰਦੀਆਂ ਦੇ ਮੌਸਮ ਦੇ ਵਿੱਚ ਅਸੀਂ ਇਹਨਾਂ ਨੂੰ ਕੋਰੇ ਤੋਂ, ਸਰਦੀ ਦੇ ਮਾੜੇ ਸਰਦ ਹਵਾਵਾਂ ਤੋਂ ਕਿਵੇਂ ਬਚਾਉਣਾ। ਅਤੇ ਇਹ ਨਾਲ ਸਾਨੂੰ ਇਹ ਦੇਖਣਾ ਕਿ ਇਹਨਾਂ ਨੂੰ ਥੋੜ੍ਹਾ ਜਿਹਾ ਸੋਟੀ ਦਾ ਸਹਾਰਾ ਦਿਓ। ਸਰਦੀ ਦੇ ਮੌਸਮ ਦੇ ਵਿੱਚ ਰਾਤ ਟਾਈਮ ਇਹਨਾਂ ਉੱਤੇ ਪੋਲੀਥੀਨ ਸ਼ੀਟ ਪਾ ਦਿਓ ਅਤੇ ਜਾਂ ਫਿਰ ਪਰਾਲੀ ਦੇ ਸਰਕੰਡੇ ਕੁਰਲੀਆਂ ਬਣਾ ਕੇ ਇਹਨਾਂ ਨੂੰ ਢੱਕ ਦਿਓ, ਹੈ ਨਾ, ਜਿਹਦੇ ਨਾਲ ਇਹਨਾਂ ਨੂੰ ਕੋਰੇ ਤੋਂ ਬਚਾਇਆ ਜਾ ਸਕੇ।
ਹੁਣ ਜੇ ਆਪਾਂ ਬੂਟੇ ਲਾ ਲਏ ਜੀ ਤੇ ਖਾਦ ਤੇ ਇਹਨੂੰ ਚਾਹੀਦੀ ਹੈ, ਖੁਰਾਕ ਤੇ ਚਾਹੀਦੀ ਹੈ, ਤੇ ਉਹ ਉਸੇ ਹਿਸਾਬ ਤੇ ਪੁੱਛ ਕੇ ਇਹਨਾਂ ਨੂੰ ਆਪਾਂ ਯੂਨੀਵਰਸਿਟੀ ਨਾਲ ਤੇ ਜਾਂ ਜਿਹੜੀਆਂ ਆਪਣੇ ਹਾਰਟੀਕਲਚਰ ਜਾਂ ਜਿਹੜੀਆਂ ਪ੍ਰੈ- ਕਿਤਾਬਾਂ ਬਣੀਆਂ ਉਹਦੇ ਮੁਤਾਬਕ ਖਾਦ ਪਾਉਣੀ ਚਾਹੀਦੀ ਹੈ।
ਬਹੁਤੀ ਖਾਦ ਵੀ ਨਹੀਂ ਪਾਉਣੀ ਚਾਹੀਦੀ, ਪੁੱਛ ਕੇ ਪਾਉਣੀ ਚਾਹੀਦੀ ਹੈ ਵੀ ਅੱਜ ਲੋੜ ਵੀ ਯੂਰੀਏ ਦੇ ਪਾ ਅਸੀਂ ਡਾਇਆ ਤੇ ਉਹ ਨਹੀਂ ਕੰਮ ਕਰਨਾ ਚਾਹੀਦਾ। ਜੋ ਵੀ ਕਰਨਾ ਹੈ ਸਾਰਾ ਮਹਿਕਮੇ ਦੀ ਦੇਖ ਰੇਖ ਨਾਲ, ਜਿਹੜੇ ਸਾਡੇ ਅਫਸਰ ਸਾਇੰਸਦਾਨ ਨੇ ਜਿਹੜੇ ਪੜ੍ਹੇ, ਉਹਨਾਂ ਦੀ ਰਾਏ ਮੁਤਾਬਕ ਕਰਨਾ ਚਾਹੀਦਾ। ਆਪਣੀ ਮਰਜ਼ੀ ਨਾਲ ਕਦੀ ਖਾਦ ਕੋਈ ਸਪਰੇਅ ਨਹੀਂ ਕਰਨੀ ਚਾਹੀਦੀ। ਪਾਣੀ ਤੇ ਫਿਰ ਜਿਹੜਾ ਜੀ ਲੀਚੀ ਜਿਹੜੀ ਹੈ ਵੱਡੀ ਹੋ ਜਾਏ, ਫਿਰ ਪਾਣੀ ਇਹਨੂੰ ਮਾਰਚ ਫਰਵਰੀ ਤੋਂ ਲੈ ਕੇ ਮਾਰਚ ਪੱਕਣ ਤੱਕ ਲੱਗਦਾ, ਅੱਗੇ ਪਿੱਛੇ ਪਾਣੀ ਦੀ ਇੰਨੀ ਲੋੜ ਨਹੀਂ ਇਹਨੂੰ 'ਚ। ਪਾਣੀ ਦਾ ਇਹ ਬਚਤ ਹੈ, ਸਿਰਫ ਇਹਨੂੰ ਬੂਟੇ ਉਦੋਂ ਲਾਉਣਾ ਜਦੋਂ ਉਹਨੇ ਫਲਾਵਰਿੰਗ 'ਤੇ ਆਉਣਾ ਤੇ ਪੱਕਣ 'ਤੇ, ਉਸ ਤੋਂ ਬਾਅਦ ਉਹਨੂੰ ਪਾਣੀ ਲਾਉਣ ਦੀ ਲੋੜ ਨਹੀਂ ਜੀ। ਬੂਟੇ ਦੀ ਦੇਖ ਰੇਖ ਰੱਖਣ ਵਾਸਤੇ, ਬੂਟੇ ਦੀ ਦੇਖ ਬੂਟੇ ਲੱਗੇ ਨੇ, ਆਪਣੇ ਬੂਟੇ ਲੱਗੇ ਨੇ, ਇਹਨਾਂ ਨੂੰ ਪੂਰਾ ਰੱਖਣ ਵਾਸਤੇ ਇਹਨਾਂ ਦੀ ਪੂਰੀ ਕਟਿੰਗ, ਪੂਰੀ ਇਹਨਾਂ ਦੀ ਸ਼ੇਪ ਬਣਨੀ ਚਾਹੀਦੀ, ਫਿਰ ਜਾ ਕੇ ਫਾਇਦਾ, ਕਿਉਂਕਿ ਲੌਂਗ ਤੇ ਸੌ ਸਾਲ ਚੱਲਣਾ ਇਹਨੇ। ਅੱਜ ਦੀ ਗੇਮ ਤੇ ਹੈ ਨਹੀਂ ਵੀ ਅੱਜ ਲਾਇਆ ਤਾਂ ਸਵੇਰੇ ਪੁੱਟ ਲੈਣਾ। ਫਸਲੀ ਵਿਭਿੰਨਤਾ ਵਾਸਤੇ ਸਰਕਾਰ ਬਹੁਤ ਜ਼ੋਰ ਦੇ ਰਹੀ ਹੈ, ਫਿਰ ਫਸਲੀ ਵਿਭਿੰਨਤਾ ਕਰੋ। ਸਭ ਤੋਂ ਬੈਸਟ ਹੈ ਫਸਲੀ ਵਿਭਿੰਨਤਾ ਇਹ ਕਿ ਅਸੀਂ ਬਾਗਾਂ ਵਾਲੇ ਪਾਸੇ ਆਈਏ, ਸਬਜ਼ੀਆਂ ਵਾਲੇ ਪਾਸੇ ਆਈਏ, ਕਿਉਂਕਿ ਇੱਕ ਤੇ ਪਾਣੀ ਦੀ ਬਚਤ, ਇੱਕ ਵਾਤਾਵਰਨ ਹੀ ਸਾਫ਼, ਤੇ ਇਸ ਕਰਕੇ ਸਾਨੂੰ ਬਾਗਾਂ ਵਾਲੇ ਪਾਸੇ ਜ਼ਿਆਦਾ ਆਉਣਾ ਚਾਹੀਦਾ। ਬਾਗ ਜਿੱਥੇ ਕਿਸੇ ਦੇ ਲੀਚੀ ਲੱਗਦੀ ਲੀਚੀ ਲਾਓ, ਜਿੱਥੇ ਆੜੂ ਲੱਗਦਾ ਆੜੂ ਲਾਓ। ਪਹਿਲਾਂ ਜ਼ਮੀਨ ਟੈਸਟ ਕਰਕੇ ਲਾਓ। ਹਰ ਹਰ ਦਸ ਵੀਹ ਕਿਲੋਮੀਟਰ 'ਤੇ ਜਾ ਕੇ ਬਦਲ ਜਾਂਦਾ ਵੀ ਉੱਥੇ ਕਿਹੜਾ ਬੂਟਾ ਹੋਣਾ। ਸਾਡੇ ਏਰੀਏ 'ਚ ਬਹੁਤੀ ਇਸ ਵੇਲੇ ਲੀਚੀ ਦਾ ਜ਼ੋਰ ਹੈ, ਲੀਚੀ ਹੈ, ਨਾਖ ਹੈ, ਆੜੂ ਹੈ, ਸਾਰਾ ਕੁਝ ਹੈ। ਇਹ ਸਾਰਾ ਮਹਿਕਮੇ ਨਾਲ ਪੁੱਛ ਕੇ ਦੇਖ ਰੇਖ ਕਰਕੇ ਫੇਰ ਲਾਓ, ਅਦਰਵਾਈਜ਼ ਆਪਣੀ ਮਰਜ਼ੀ ਨਾ ਕਰੋ। ਜੇ ਆਪਣਾ ਮਰਜ਼ੀ ਕਰਾਂਗੇ ਤਾਂ ਫਾਇਦਾ ਕੋਈ ਨਹੀਂ ਜੀ।
ਜਿਹੜਾ ਇਹ ਸਾਡਾ ਗੁਰਦਾਸਪੁਰ ਏਰੀਆ, ਇਹਨੂੰ ਕੰਢੀ ਏਰੀਆ ਵੀ ਕਹਿੰਦੇ ਆ, ਇੱਥੇ ਵੀ ਜਿਹੜਾ ਲੀਚੀ ਦੀ ਫਸਲ ਜਿਹੜੀ ਹੈ ਬਾਗ, ਉਹ ਬਹੁਤ ਵਧੀਆ ਕਾਮਯਾਬ ਹੈ, ਬਹੁਤ ਵਧੀਆ ਹੁੰਦਾ। ਇਸ ਤੋਂ ਇਲਾਵਾ ਅਮਰੂਦ ਵੀ ਇੱਥੇ ਸਾਡੇ ਬਹੁਤ ਕਾਮਯਾਬ ਹੈ, ਅੰਬ ਵੀ ਕਾਮਯਾਬ ਹੈ। ਇਸੇ ਤਰ੍ਹਾਂ ਹੋਰ ਫਸਲਾਂ ਜਿਹੜੀਆਂ ਨੇ, ਬਾਗ ਬਾਗ ਨੇ, ਉਹ ਤੁਹਾਨੂੰ ਤੁਸੀਂ ਬਾਗਬਾਨੀ ਵਾਲੇ, ਤੁਹਾਨੂੰ ਯੂਨੀਵਰਸਿਟੀ ਪੀ ਏ ਯੂ ਵਾਲੇ ਤੁਹਾਨੂੰ ਸਲਾਹ ਦੇ ਦੇਣਗੇ ਵੀ ਤੁਸੀਂ ਮਿੱਟੀ ਦੀ ਪਰਖ ਕਰਕੇ, ਤੁਹਾਡਾ ਏਰੀਆ ਦੇਖ ਕੇ, ਉਸ ਕਲਾਈਮੇਟ 'ਚ ਤੁਹਾਡਾ ਕਿਹੜਾ ਬਾਗ ਵਧੀਆ ਬੂਟਾ ਕਾਮਯਾਬ ਹੁੰਦਾ ਅਤੇ ਉਹ ਤੁਸੀਂ ਬੂਟੇ ਲਗਾਓ। ਸਟਾਰਟਿੰਗ ਦੇ ਵਿੱਚ ਜਦੋਂ ਅਸੀਂ ਬਾਗ ਲਗਾਉਂਦੇ ਹਾਂ, ਉਹਦੇ 'ਤੇ ਖਰਚਾ ਵੀ ਬਹੁਤ ਜ਼ਿਆਦਾ ਆਉਂਦਾ ਅਤੇ ਖਰਚੇ ਤੋਂ ਇਲਾਵਾ ਸਾਨੂੰ ਜੇ ਆਪਾਂ ਦਸ ਏਕੜ ਬਾਗ ਲਗਾਉਂਦੇ ਹਾਂ ਤਾਂ ਸਾਨੂੰ ਦਸ ਏਕੜ 'ਚੋਂ ਇਨਕਮ ਜਿਹੜੀ ਆ ਉਹ ਸਾਡੀ ਅੱਧੀ ਹੋ ਜਾਂਦੀ ਹੈ। ਉਹ ਇਨਕਮ ਅੱਧੀ ਹੋਣ ਕਰਕੇ ਸਾਨੂੰ ਜਿਹੜਾ ਪੰਜਾਬ ਡਿਪਾਰਟਮੈਂਟ ਹੈ, ਐਗਰੀਕਲਚਰ ਡਿਪਾਰਟਮੈਂਟ ਹੈ, ਇਹਨਾਂ ਨੂੰ, ਇਸ ਡਿਪਾਰਟਮੈਂਟ ਨੂੰ ਚਾਹੀਦਾ ਵੀ ਜ਼ਿਮੀਂਦਾਰ ਨੂੰ ਜਿਹੜੀ ਸਬਸਿਡੀ ਦਿੰਦੇ ਆ ਨਾ, ਉਹ ਬਹੁਤ ਨਾ ਮਾਤਰ ਦਿੰਦੇ ਆ। ਇਹਨਾਂ ਨੂੰ ਉਹ ਸਬਸਿਡੀ ਜਿਹੜੀ ਆ ਜ਼ਿਮੀਂਦਾਰ ਨੂੰ ਵਧਾਉਣੀ ਚਾਹੀਦੀ ਆ, ਕਿਉਂਕਿ ਜ਼ਿਮੀਂਦਾਰ ਦਾ ਇਨਕਮ ਸੋਰਸ ਜਿਹੜਾ ਵਾ ਉਹ ਪੰਜ ਛੇ ਸਾਲ ਤੱਕ ਬੰਦ ਹੋ ਜਾਂਦਾ। ਜੇ ਉਹਦੇ 'ਚ ਆਪਾਂ ਵਿੱਚ ਆੜੂ ਜਾਂ ਆਲੂ ਬੁਖਾਰਾ ਲਾ ਦਿਓ, ਉਹ ਫਿਰ ਤੁਹਾਡੀ ਪੰਜ ਸਾਲ ਬਾਅਦ ਤੁਹਾਡੀ ਇਨਕਮ ਸ਼ੁਰੂ ਹੋ ਜਾਂਦੀ ਆ। ਅਦਰਵਾਈਜ਼ ਜਿਹੜੀ ਤੁਹਾਡੀ ਹੈ ਆਪਾਂ ਕੋਈ ਫਸਲ ਜਿਹੜੀ ਆ ਉਹ ਬਾਗ ਦੇ ਵਿੱਚ ਇੰਨੀ ਜ਼ਿਆਦਾ ਨਹੀਂ ਹੁੰਦੀ। ਜੇ ਆਪਾਂ ਕੋਈ ਸਬਜ਼ੀਆਂ ਲਾ ਲਓ, ਉਹ ਇੰਨੀਆਂ ਜ਼ਿਆਦਾ ਨਹੀਂ ਹੁੰਦੀਆਂ। ਜਿੱਦਾਂ ਆਪਾਂ ਖੁੱਲ੍ਹੀਆਂ ਸਬਜ਼ੀਆਂ ਲਾਈਏ, ਖੁੱਲ੍ਹਾ ਝੋਨਾ ਲਾਈਏ, ਉਹ ਜ਼ਿਆਦਾ ਇਨਕਮ ਦਿੰਦਾ ਵਾ। ਜਦੋਂ ਅਸੀਂ ਨਵੇਂ ਬੂਟੇ ਲਾਉਣੇ ਆ, ਉਹਨਾਂ ਬੂਟਿਆਂ ਵਾਸਤੇ ਸਭ ਤੋਂ ਪਹਿਲਾਂ ਸਾਨੂੰ ਨਰਸਰੀ ਦੀ ਭਾਲ ਕਰਨੀ ਜ਼ਰੂਰੀ ਹੈ, ਵਧੀਆ ਬੂਟੇ ਲੱਭਣੇ ਜ਼ਰੂਰੀ ਹੈ। ਜਿਵੇਂ ਕਿ ਪ੍ਰਾਈਵੇਟ ਨਰਸਰੀਆਂ ਉਹ ਬਹੁਤ ਧੋਖਾ ਕਰਦੀਆਂ। ਕੋਸ਼ਿਸ਼ ਕਰੋ ਵੀ ਸਰਕਾਰੀ ਯੂਨੀਵਰਸਿਟੀ ਸਰਕਾਰੀ ਨਰਸਰੀਆਂ ਤੋਂ ਜਾਂ ਕੋਈ ਮਨਜ਼ੂਰਸ਼ੁਦਾ ਨਰਸਰੀ ਹੈ ਜਿਹੜੀ ਅਪਰੂਵਡ ਹੈ ਯੂਨੀਵਰਸਿਟੀ ਵੱਲੋਂ, ਉਹਨਾਂ ਕੋਲੋਂ ਬੂਟੇ ਲਵੋ। ਮੇਰੀ ਤਾਂ ਇਹੋ ਬਹੁਤੀ ਰਾਏ ਆ ਵੀ ਆਪਾਂ ਜਿਹੜੀਆਂ ਪੀ ਏ ਯੂ ਯੂਨੀਵਰਸਿਟੀਆਂ ਇਹਨਾਂ ਦੇ ਬੂਟੇ, ਇਹਨਾਂ ਤੋਂ ਬੂਟੇ ਲਈਏ। ਜਿਵੇਂ ਸਾਡੇ ਗੁਰਦਾਸਪੁਰ ਇਸ ਵੇਲੇ ਸਭ ਤੋਂ ਹੀ ਵਧੀਆ ਜਿਹੜਾ ਲੀਚੀ ਦੀ ਨਰਸਰੀ ਹੈ। ਇਸੇ ਤਰ੍ਹਾਂ ਮੈਂ ਗੰਗੀਆਂ ਫਾਰਮ ਗਿਆ ਹੁਸ਼ਿਆਰਪੁਰ, ਉੱਥੇ ਅੰਬਾਂ ਦੀ ਬਹੁਤ ਵਧੀਆ ਲੀਚੀ ਦੀ ਨਰਸਰੀ ਹੈ। ਮੈਂ ਜੱਲੋਵਾਲ ਗਿਆ ਯੂਨੀਵਰਸਿਟੀ ਦੇ ਫਾਰਮ 'ਚ, ਉੱਥੇ ਸਿਟਰਸ ਦੀ ਬਹੁਤ ਵਰੈ- ਵਧੀਆ ਵੈਰਾਈਟੀ ਹੈ। ਅਤੇ ਇਹਨਾਂ ਯੂਨੀ ਤੁਹਾਨੂੰ ਯੂਨੀਵਰਸਿਟੀਆਂ ਦੇ ਹੀ ਨਰਸਰੀਆਂ ਤੋਂ ਬੂਟੇ ਲੈਣੇ ਚਾਹੀਦੇ ਆ। ਜਿਵੇਂ ਸਾਡੇ ਇੱਥੇ ਗੁਰਦਾਸਪੁਰ 'ਚ ਤੁਹਾਨੂੰ ਲੀਚੀ ਦੇ ਬੂਟੇ ਬਹੁਤ ਵਧੀਆ ਮਿਲਣਗੇ। ਹੁਸ਼ਿਆਰਪੁਰ ਗੰਗੀਆਂ ਫਾਰਮ ਹੈ, ਉੱਥੋਂ ਤੁਹਾਨੂੰ ਅੰਬਾਂ ਦੀ ਵੈਰਾਈਟੀ ਬਹੁਤ ਵਧੀਆ ਮਿਲੇਗੀ। ਇਸ ਤਰ੍ਹਾਂ ਜੱਲੋਵਾਲ ਹੈ, ਉੱਥੋਂ ਤੁਹਾਨੂੰ ਸਿਟਰਸ ਦੀ ਵੈਰਾਈਟੀ ਬਹੁਤ ਵਧੀਆ ਮਿਲੇਗੀ ਯੂਨੀਵਰਸਿਟੀ ਦੀ। ਅਤੇ ਇਸ ਕਰਕੇ ਸਾਨੂੰ ਘੁੰਮ ਫਿਰ ਕੇ ਜਿਹੜਾ ਨਾ ਸਾਰੇ ਬੂਟਿਆਂ ਦੀ ਸਿਲੈਕਸ਼ਨ ਕਰਨੀ ਚਾਹੀਦੀ ਹੈ। ਜਿਹੜੀ ਜਿਹੜੇ ਬੂਟੇ ਲਾਉਣੇ ਆ ਉਹ ਯੂਨੀਵਰਸਿਟੀ ਦੀ ਸਲਾਹ ਮੁਤਾਬਕ ਲਾਓ। ਮੇਰੇ ਪੰਜਾਬ ਦੇ ਕਿਸਾਨ ਵੀਰਾਂ ਨੂੰ ਇਹ ਬੇਨਤੀ ਹੈ ਵੀ ਜਿਵੇਂ ਪੰਜਾਬ ਦੇ ਵਿੱਚ ਕੀ ਹਿੰਦੁਸਤਾਨ ਦੇ ਵਿੱਚ ਚਰਚਾ ਚੱਲਦੀ ਪਈ ਹੈ ਵੀ ਜ਼ਮੀਨ ਦਾ ਲੈਵਲ ਜਿਹੜਾ ਪਾਣੀ ਦਾ ਲੈਵਲ ਬਹੁਤ ਡਾਊਨ ਜਾ ਰਿਹਾ, ਅਤੇ ਜਿਹੜਾ ਫਸਲੀ ਚੱਕਰ ਹੈ ਇਹ ਅਪਣਾਉਣਾ ਚਾਹੀਦਾ। ਇਸ ਕਰਕੇ ਜੇ ਜ਼ਿਮੀਂਦਾਰ ਕੋਲ ਜ਼ਮੀਨ ਜ਼ਿਆਦਾ ਵਾ, ਉਹਨੂੰ ਜ਼ਰੂਰ ਜੇ ਵੀਹ ਏਕੜ ਆ ਉਹਦੇ 'ਚ ਪੰਜ ਸੱਤ ਏਕੜ ਦਸ ਏਕੜ ਬਾਗ ਕਰਨਾ ਚਾਹੀਦਾ। ਦੂਜਾ ਇਹ ਹੈ ਵੀ ਜ਼ਿਮੀਂਦਾਰਾਂ ਨੂੰ ਝੋਨੇ ਤੋਂ ਇਲਾਵਾ ਸਬਜ਼ੀ ਵੱਲ ਹੋਰ ਚੀਜ਼ਾਂ ਲਾਉਣਾ ਚਾਹੀਦਾ, ਅਤੇ ਇਹਦੇ ਨਾਲ ਹੀ ਜ਼ਿਮੀਂਦਾਰ ਦਾ ਇੱਕ ਇਨਕਮ ਸੋਰਸ ਵੀ ਵਧੇਗਾ ਸਬਜ਼ੀ ਨਾਲ, ਅਤੇ ਝੋਨੇ ਦਾ ਇਨਕਮ ਸੋਰਸ ਜਿਹੜਾ ਵਾ ਉਹਦੇ ਤੋਂ ਜ਼ਿਮੀਂਦਾਰ ਪਿੱਛੇ ਹਟੇ ਅਤੇ ਉਹਦੇ ਨਾਲ ਵਾਟ ਵਾਟਰ ਲੈਵਲ ਜਿਹੜਾ ਜ਼ਮੀਨ ਦਾ ਤਾਂ ਆਵੇ। ਦੂਜਾ ਸਭ ਤੋਂ ਵਧੀਆ ਜੇ ਇਹ ਜਿੰਨੇ ਹੀ ਸਾਡੇ ਇੱਥੇ ਬਾਗ ਲੱਗਣਗੇ ਉਹਦੇ ਨਾਲ ਸਾਡਾ ਜੋ ਇਸ ਵੇਲੇ ਪੋਲੂਸ਼ਨ ਆ, ਇੰਨੀ ਗਰਮੀ ਪੈ ਰਹੀ ਆ, ਉਹਦੇ 'ਤੇ ਵੀ ਕੰਟਰੋਲ ਹੋਵੇਗਾ। ਸਾਡੇ ਜੇ ਇੱਥੇ ਜ਼ਿਲ੍ਹੇ 'ਚ ਜਿੰਨੇ ਵੀ ਬਾਗ ਜ਼ਿਆਦਾ ਲੱਗਣਗੇ ਉਹਦੇ ਨਾਲ ਸਾਡੇ ਇੱਥੇ ਬਾਰਿਸ਼ਾਂ ਵੀ ਬਹੁਤ ਜ਼ਿਆਦਾ ਹੋਣਗੀਆਂ।
ਬਾਕੀ ਨਵੇਂ ਬਾਗ ਦੇ ਵਿੱਚ ਇੱਕ ਬਹੁਤ ਜ਼ਰੂਰੀ ਹੈ ਬਾਗ ਲਗਾਉਣ ਨਾ, ਜਦੋਂ ਆਪਾਂ ਨਵੇਂ ਬਾਗ ਦੀ ਵਿਉਂਤਬੰਦੀ ਕਰਦੇ ਹਾਂ ਤਾਂ ਉਹਦੇ ਨਾਲ ਹੀ ਵਿੰਡ ਬ੍ਰੇਕ ਲਗਾਉਣੀ ਬਹੁਤ ਜ਼ਰੂਰੀ ਹੈ, ਤਾਂ ਕਿ ਬੂਟਿਆਂ ਨੂੰ ਤੇਜ਼ ਹਵਾਵਾਂ ਦੇ ਮਾੜੇ ਨੁਕਸਾਨ ਤੋਂ ਬਚਾਇਆ ਜਾ ਸਕੇ। ਵਿੰਡ ਬ੍ਰੇਕ ਦੇ ਵਿੱਚ ਤੁਹਾਡਾ ਜਾਮੁਨ, ਸਫੈਦਾ, ਆਮ, ਦੇਸੀ ਅੰਬ, ਇਹ ਸਾਰੇ ਜਿਹੜੇ ਪਾਪਲ, ਅਰਜੁਨਾ ਟਰੀ, ਇਹ ਸਾਰੇ ਆ ਜਾਂਦੇ ਆ। ਇਹ ਤਾਂ ਹੋ ਗਈ ਸਾਡੀ ਸਾਰੀ ਵੀ ਕਿਵੇਂ ਅਸੀਂ ਬਾਗ ਲਾਉਣਾ, ਕਿੱਥੋਂ ਖਰੀਦਣਾ ਅਤੇ ਕਿਵੇਂ ਅਸੀਂ ਉਹਦੀ ਦੇਖ। ਇਸ ਤੋਂ ਬਾਅਦ ਉਹਨੂੰ ਬੂਟਿਆਂ ਨੂੰ ਦੇਖਣਾ ਕੋਈ ਕੀੜੇ ਮਕੌੜੇ ਦਾ ਹਮਲਾ ਨਾ ਹੋਵੇ ਅਤੇ ਉਹਨਾਂ ਨੂੰ ਬਿਮਾਰੀਆਂ ਤੋਂ ਰੈਗ ਲਗਾਤਾਰ ਬਚਾਇਆ ਜਾ ਸਕੇ ਅਤੇ ਜਾਂ ਫਿਰ ਮਾਹਿਰਾਂ ਦੀ ਸਲਾਹ ਦਿੱਤੀ ਲਈ ਜਾਵੇ।
ਇਸ ਤੋਂ ਬਾਅਦ ਇੱਕ ਮੈਂ ਤੁਹਾਨੂੰ ਹੋਰ ਗੱਲ ਕਰਨਾ ਚਾਹਾਂਗੀ ਕਿ ਇੱਕ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਨਾ ਫਲ ਫਲਾਂ ਦੀ ਪੌਸ਼ਟਿਕ ਬਗੀਚੀ ਲਗਾਉਣ ਦੀ ਸਿਫਾਰਿਸ਼ ਕੀਤੀ ਗਈ ਹੈ। ਜਿੱਦਾਂ ਆਮ ਤੌਰ 'ਤੇ ਆਪਾਂ ਦੇਖਿਆ ਪਿੰਡਾਂ ਦੇ ਵਿੱਚ ਜਗ੍ਹਾ ਜਿਹੜੀ ਖੁੱਲ੍ਹੀ ਹੁੰਦੀ ਹੈ ਘਰ ਦੇ ਵਿੱਚ, ਅਤੇ ਉਹਦੇ ਵਿੱਚ ਛੇ ਸੌ ਪੱਚੀ ਵਰਗ ਮੀਟਰ ਦੇ ਵਿੱਚ ਅਸੀਂ ਪੱਤਝੜ ਅਤੇ ਸਦਾਬਹਾਰੀ ਫਲਦਾਰ ਬੂਟੇ ਛੇ ਸੌ ਪੱਚੀ ਵਰਗ ਮੀਟਰ ਵਾਲੀ ਘਰੇਲੂ ਬਗੀਚੇ ਵਿੱਚ ਲਗਾ ਸਕਦੇ ਹਾਂ, ਤਾਂ ਜੋ ਜਿਹੜੇ ਇੱਕ ਆਮ ਪਰਿਵਾਰ ਨੂੰ ਸਾਰਾ ਸਾਲ ਜਿਹੜੇ ਉਹ ਪੌਸ਼ਟਿਕ ਫਲ ਜਿਹੜੇ ਉਹ ਮਿਲਦੇ ਰਹਿਣ। ਇਸ ਤੋਂ ਇਲਾਵਾ ਮੈਂ ਹੁਣ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਜਿਵੇਂ ਸਾਡੇ ਇੱਥੇ ਖੇਤਰੀ ਖੋਜ ਕੇਂਦਰ ਵਿੱਚ ਵਿਖੇ ਆਪਣੀ ਫਲਦਾਰ ਬੂਟਿਆਂ ਦੀ ਨਰਸਰੀ ਹੈ, ਜਿਹਦੇ ਵਿੱਚ ਅਸੀਂ ਅੰਬ, ਲੀਚੀ, ਨਿੰਬੂ, ਪਪੀਤਾ, ਲੁਕਾਟ, ਆੜੂ, ਨਾਸ਼ਪਤੀ, ਆਲੂ ਬੁਖਾਰਾ ਵਗੈਰਾ ਦੇ ਅਸੀਂ ਬੂਟੇ ਤਿਆਰ ਕਰਦੇ ਹਾਂ। ਜਦੋਂ ਫਿਰ ਇਹਨਾਂ ਦਾ ਸੀਜ਼ਨ ਹੁੰਦਾ ਲਗਾਉਣ ਦਾ, ਤਾਂ ਅਸੀਂ ਇਹਨਾਂ ਨੂੰ ਅਸੀਂ ਫਾਰ ਕਿਸਾਨਾਂ ਨੂੰ ਅਸੀਂ ਦਿੰਦੇ ਹਾਂ। ਅਤੇ ਇਸ ਤੋਂ ਇਲਾਵਾ ਸਤੰਬਰ ਅਕਤੂਬਰ ਵਿੱਚ ਜੇ ਕਿਸੇ ਬਾਗਬਾਨ ਜਾਂ ਕਿਸਾਨ ਨੇ ਆਪਣਾ ਬਾਗ ਲਗਾਉਣਾ ਆ, ਤਾਂ ਉਹ ਵੀ ਸਾਡੇ ਕੋਲੋਂ ਜਿਹੜਾ ਹੈ ਉਹ ਅੰਬ ਲੀਚੀ ਦੇ ਬੂਟੇ ਉਹ ਲਗੈ ਲੈ ਸਕਦਾ ਹੈ, ਕਿਉਂਕਿ ਸਾਡੇ ਬੂਟੇ ਬਹੁਤ ਹੀ ਸਿਹਤਮੰਦ, ਨਰੋਏ, ਵਧੀਆ ਕੁਆਲਿਟੀ ਦੇ ਅਤੇ ਵਰਾਇਟੀ ਵਾਈਜ਼ ਅਸੀਂ ਉਹਨਾਂ ਦਾ ਮਤਲਬ ਉਹਨਾਂ ਨੂੰ ਤਿਆਰ ਕੀਤੇ ਗਏ ਹਨ। ਅੰਤ ਵਿੱਚ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਜਿਵੇਂ ਆਪਾਂ ਮੈਂ ਪਹਿਲਾਂ ਵੀ ਦੱਸਿਆ ਕਿ ਸਾਨੂੰ ਫਸਲੀ ਵਿਭਿੰਨਤਾ ਅਪਣਾਉਣ ਦੀ ਲੋੜ ਹੈ। ਇਹਦੇ ਵਿੱਚ ਬਾਗਬਾਨੀ ਦਾ ਬਹੁਤ ਵੱਡਾ ਯੋਗਦਾਨ ਹੈ ਅਤੇ ਬਾਗਬਾਨੀ ਦੇ ਵਿੱਚ ਜਿਹੜਾ ਫਲਦਾਰ ਬੂਟਿਆਂ ਦਾ ਬਾਗ ਜਿਹੜਾ ਲਗਾਉਣਾ ਆਪਾਂ ਨੂੰ ਚਾਹੀਦਾ, ਜਿਹੜਾ ਕਿ ਬਹੁਤ ਇਨਕਮ ਸਾਨੂੰ ਦੇ ਰਿਹਾ ਹੈ। ਅਤੇ ਇਹ ਜਿਹੜੇ ਫਲਦਾਰ ਬੂਟਿਆਂ ਦੀ ਆਪਾਂ ਪਹਿਲਾਂ ਤੋਂ ਹੀ ਪਲੈਨਿੰਗ ਕਰ ਲੈਣੀ ਚਾਹੀਦੀ ਹੈ ਕਿ ਕਿੱਥੋਂ ਕੀ ਖਰੀਦਣਾ, ਕਿੱਦਾਂ ਦੇ ਬੂਟੇ ਖਰੀਦਣੇ ਆ, ਉਹ ਮੈਂ ਤੁਹਾਨੂੰ ਸਾਰਾ ਕੁਛ ਦੱਸ ਚੁੱਕੀ ਹੈ। ਸੋ ਇਹਨਾਂ ਚੀਜ਼ਾਂ ਗੱਲਾਂ ਵੱਲ ਧਿਆਨ ਰੱਖ ਕੇ ਅਤੇ ਤੁਸੀਂ ਆਪਣਾ ਜਿਹੜਾ ਆ ਉਹ ਪਲੈਨ ਕਰ ਲੈਣਾ ਵੀ ਤੁਸੀਂ ਬੂਟੇ ਕਿੱਥੋਂ ਖਰੀਦਣੇ ਆ, ਕਿੱਦਾਂ ਕਰਨੇ ਆ, ਕਿਵੇਂ ਪਲੈਨਿੰਗ ਕਰਨੀ ਆ, ਕਦੋਂ ਬਾਗ ਲਗਾਉਣਾ, ਕਦੋਂ ਉਹਦੇ ਅੱਗੇ ਬੂਟਿਆਂ ਦੀ ਦੇਖਭਾਲ ਕਰਨੀ ਹੈ, ਤਾਂ ਜੋ ਤੁਹਾਡਾ ਜਿਹੜਾ ਬਾਗਵਾ ਬਾਗ ਹੈ ਉਹ ਸਿਹਤਮੰਦ ਹੋਵੇ ਅਤੇ ਵਧੀਆ ਕੁਆਲਿਟੀ ਦੇ ਫਲ ਉਹ ਤੋਂ ਪੈਦਾ ਕੀਤੇ ਜਾਣ ਅਤੇ ਭਰਪੂਰ ਇਨਕਮ ਦੇਵੇ।